ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਫਿਰ ਤੋਂ ਤੁਹਾਡੇ ਨਾਲ ਇੱਕ ਗੱਲ ਦਾ ਖੁਲਾਸਾ ਕਰਾਂਗੇ, ਜਿਵੇਂ ਕਿ ਬਈ ਜੋ ਸਰਕਾਰਾਂ ਦੀ ਹੁਣ ਭਾਜੜ ਪਈ ਪਈ ਆ, ਜੋ ਆਪਣਾ ਪੰਜਾਬ ਬੰਦ ਹੋ ਗਿਆ, ਸਾਰਿਆਂ ਨੂੰ ਪਤਾ ਜਿਹਦੇ ਕਿ ਇਹ ਆਪਣਾ ਅੱਜ 30 ਦਸੰਬਰ, 30 ਦਸੰਬਰ 2024, ਅੰਦੋਲਨ 2, ਇਹ ਮੰਨ ਕੇ ਚਲੋ ਵੀ ਆਪਣਾ ਦੂਜਾ ਅੰਦੋਲਨ ਆ। ਕਿਸਾਨਾਂ ਨੇ ਜੋ ਇੱਕ ਨਵੀਂ ਤਰਕੀਬ ਨਾਲ ਇੱਕ ਤਰ੍ਹਾਂ ਦਾ ਲਾਕਡਾਊਨ ਵਾਂਗੂ ਹੀ ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਇਹ ਸਾਰਾ ਪੰਜਾਬ ਬੰਦ ਕਰਨ ਦਾ ਐਲਾਨ ਆ। ਤੇ ਜੋ ਆਪਾਂ ਗੱਲ ਕਰੀਏ ਮੋਹਾਲੀ ਦੀ, ਜਲੰਧਰ ਦੀ, ਤੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਟ੍ਰੇਨਾਂ ਵੀ ਰੋਕੀਆਂ ਗਈਆਂ, ਥਾਂ ਥਾਂ ਟ੍ਰੇਨਾਂ ਦੇ ਉੱਪਰ ਧਰਨੇ ਰੱਖੇ ਗਏ ਆ, ਜਿੱਥੋਂ ਦੀ ਮੰਨ ਕੇ ਚਲੋ ਏਅਰਪੋਰਟ ਰੋਕੇ ਗਏ ਆ, ਟ੍ਰੇਨਾਂ ਤੇ ਏਅਰਪੋਰਟ ਰੋਕਤੇ ਤੇ ਬੱਸ ਸਟੈਂਡ ਤਾਂ ਬੰਦ ਹੀ ਆ, ਪੰਜਾਬ ਬੰਦ ਸਾਰਾ, ਦੁਕਾਨਦਾਰ ਵੀ ਜੋ ਮੰਡੀਆਂ ਵਗੈਰਾ ਸਾਰਾ ਕੁਝ ਬੰਦ ਆ ਅੱਜ। ਇਹ ਹਾਲਾਂਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸੀ, ਪਰ ਸਰਕਾਰ ਦੀ ਇਹ ਗੱਲ ਸੁਣ ਕੇ ਹੁਣ ਭਾਜੜ ਪੈ ਰਹੀ ਆ ਪੰਜਾਬ ਸਰਕਾਰ ਦੀ। ਆਹ ਹੁਣ ਦੀਆਂ ਅਸੀਂ ਵੀਡੀਓ ਦੇਖੀਆਂ, ਆਹ ਘੰਟਾ ਡੂਢ ਘੰਟਾ ਪਹਿਲਾਂ ਦੀਆਂ, ਜੋ ਡੱਲੇਵਾਲ ਸਾਹਿਬ ਕੋਲੇ ਆਈਜੀ ਮਨਦੀਪ ਸਿੰਘ ਸਿੱਧੂ ਤੇ ਜੋ ਆਪਣਾ ਐਸਐਚਓ ਆ, ਜੋ ਵੱਡੇ ਅਫਸਰ ਪਹੁੰਚ ਰਹੇ ਆ ਉਹਨਾਂ ਦੇ ਕੋਲੇ, ਤੇ ਵੀ ਹੁਣ ਇਹਨਾਂ ਨੂੰ ਡੱਲੇਵਾਲ ਸਾਹਿਬ ਦਿਸ ਗਿਆ। ਪਹਿਲਾਂ ਕੋਈ ਗਿਆ ਨਹੀਂ, ਕਿਸੇ ਨੇ ਖਬਰਸਾਰ ਨਹੀਂ ਪੁੱਛੀ, ਕਿਉਂਕਿ ਮਹੀਨੇ ਤੋਂ ਉੱਤੇ ਦਿਨ ਲੰਘ ਚੱਲੇ, ਡੱਲੇਵਾਲ ਸਾਹਿਬ ਨੂੰ ਮਰਨ ਵਰਤ ਅਜੇ ਤੱਕ ਜਾਰੀ ਆ, ਕਿਸੇ ਨੇ ਬਈ ਕੋਈ ਗੱਲਬਾਤ ਨਹੀਂ ਸੁਣੀ। ਹੁਣ ਇਹਨਾਂ ਦੀ ਹਜੇ ਇੱਕ ਦਿਨ ਹੀ ਮੈਂ ਕਹਿਣਾ ਹੋਇਆਗਾ, ਪੂਰਾ ਦਿਨ ਹੋਇਆ ਵੀ ਨਹੀਂ ਇੱਕ ਹਜੇ, ਤਾਂ ਸਰਕਾਰਾਂ ਦੀ ਭਾਜੜ ਪੈ ਰਹੀ ਹੈ। ਕਿਉਂਕਿ ਪਹਿਲਾਂ ਹਰ ਵਾਰ ਕਿਸਾਨ ਕੀ ਕਰਦੇ ਸੀ? ਰੋਡ ਜਾਮ ਕਰ ਦਿੰਦੇ ਸੀ, ਜਿਹਦੇ ਨਾਲ ਇਹਨਾਂ ਨੂੰ ਕੋਈ ਤਕਲੀਫ ਨਹੀਂ ਸੀ, ਹੋਰ ਰਸਤੇ ਵਾਧੂ ਆ, ਕੋਈ ਨਹੀਂ ਸੁਣਦੀ। ਇਸ ਵਾਰ ਇਹ ਨਵੀਂ ਤਰਕੀਬ ਨਾਲ ਜੋ ਇਹਨਾਂ ਨੇ ਪੰਜਾਬ ਬੰਦ ਕਰਿਆ, ਇਹਦੇ ਨਾਲ ਹੱਲ ਵੀ ਹੋ ਜਾਣਗੇ ਆਪਣੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇਹ ਹਰ ਵਾਰੀ ਦਸਤੂਰ ਰਿਹਾ, ਕੋਈ ਸਰਕਾਰ ਆ ਚਾਹੇ, ਸਾਡੇ ਪੰਜਾਬ ਨਾਲ ਹੀ ਕਿਉਂ ਹੁੰਦਾ ਹੈ? ਸਾਡੇ ਪੰਜਾਬ ਤੇ ਅਤਿਆਚਾਰ ਹਰ ਕੋਈ ਸਰਕਾਰ ਹੋਵੇ, ਜਿਵੇਂ ਪਹਿਲਾਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਤੇ ਜੋ ਬੇਅੰਤ ਸਿੰਘ ਸੀ, ਇਹਨਾਂ ਦੇ ਟਾਈਮ ਦੇ ਵਿੱਚ ਬਹੁਤ ਅਤਿਆਚਾਰ ਹੋਇਆ ਸਿੱਖਾਂ ਤੇ, ਸਾਡੇ ਕਿਸਾਨਾਂ ਤੇ ਵੀ। ਹਰ ਸਰਕਾਰ ਸਾਡੇ ਪੰਜਾਬ ਦੇ ਲੋਕਾਂ ਨਾਲ ਬਹੁਤ ਵਰਤਾਵ ਮਾੜੇ ਕਰਦੀ ਆਈ ਆ ਸ਼ੁਰੂ ਤੋਂ ਹੀ। ਸਾਡੀਆਂ ਸਰਕਾਰਾਂ ਜਿਵੇਂ ਲੋਕਾਂ ਤੋਂ, ਜੋ ਸਾਡੇ ਭੋਲੇ ਲੋਕ ਇੱਕ ਵਾਰ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੇ ਆ, ਫਿਰ ਉਹੀ ਹਾਲ।
ਜਿਹਦੇ ਵਿੱਚ ਹੁਣ ਸਰਕਾਰ ਦਾ ਨੱਕ 'ਚ ਦਮ ਆ ਰਿਹਾ। ਸਿਰਫ ਮੈਂ ਕਹਿਣਾ ਹਜੇ ਤਾਂ ਇਹ ਸਾਰੇ ਦਿਨ ਦਾ ਇੱਕ ਦਿਨ ਵਾਸਤੇ ਲੱਗਿਆ ਸੀ, ਲੋਕਡਾਊਨ ਹੀ ਲਾ ਲਓ ਚਾਹੇ ਊਂ ਪੰਜਾਬ ਬੰਦ ਕਰਿਆ। ਮੈਂ ਕਹਿਣਾ ਜੇ ਕਿਤੇ 5-4 ਦਿਨ ਕਰਤਾ ਤਾਂ ਸਰਕਾਰਾਂ ਆਪਣੇ ਆਪ ਬਈ ਗੋਡੇ ਟੇਕ ਦੇਣਗੀਆਂ ਸਾਹਮਣੇ ਆ ਕੇ ਕਿਸਾਨਾਂ ਮੂਹਰੇ, ਕਿਉਂਕਿ ਇਹ ਬਹੁਤ ਜੋ ਨਵੇਂ ਤਰੀਕੇ ਨਾਲ ਕਿਸਾਨਾਂ ਨੇ ਇਹ ਪੰਜਾਬ ਬੰਦ ਕਰਿਆ ਤੇ ਇਹਨਾਂ ਦਾ ਅੱਜ ਹਜੇ ਮੈਂ ਕਹਿਣਾ ਸਾਰਾ ਦਿਨ ਹੋਇਆ ਨਹੀਂ ਤੇ ਨੱਕ 'ਚ ਦਮ ਆ ਗਿਆ। ਕਦੇ ਕੋਈ ਪਹੁੰਚਦਾ ਉੱਥੇ, ਕਦੇ ਕੋਈ ਅਫਸਰ ਪਹੁੰਚਦਾ ਡੱਲੇਵਾਲ ਸਾਹਿਬ ਕੋਲੇ। ਹਾਲਾਂਕਿ ਜਿਹੜੇ ਹਿਸਾਬ ਨਾਲ ਉੱਥੋਂ ਦੀਆਂ ਖਬਰਾਂ ਅਸੀਂ ਸੁਣੀਆਂ ਵੀ ਕਹਿੰਦੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਖਤਮ ਕਰਨ ਦੀ ਗੱਲ ਚੱਲ ਰਹੀ ਆ ਤੇ ਜੋ ਉਹਨਾਂ ਨੂੰ ਐਡਮਿਟ ਹਸਪਤਾਲ ਦੇ ਵਿੱਚ ਕਰਿਆ ਜਾਊਗਾ, ਤੇ ਇਹ ਉੱਥੋਂ ਖਬਰਾਂ ਆ ਰਹੀਆਂ ਜੋ ਖਨੌਰੀ ਬਾਰਡਰ ਤੋਂ। ਪਰ ਹਾਲਾਂਕਿ ਪੰਜਾਬ ਵਾਸਤੇ ਵੱਡੀ ਇਹ ਗੱਲ ਆ, ਇਹਦੇ 'ਚ ਸਾਡੇ ਪੰਜਾਬ ਦੀ ਕਿਸਾਨਾਂ ਦੀ ਜਿੱਤ ਆ, ਕਿਉਂਕਿ ਸਾਡੇ ਹਰ ਵਾਰ ਕਿਸਾਨਾਂ ਨਾਲ ਬਹੁਤ ਧੱਕਾ ਹੋਇਆ। ਸਾਡੇ ਬਹੁਤ ਪਿਛਲੇ ਅੰਦੋਲਨ 'ਚ ਵੀ, ਜੋ ਅੰਦੋਲਨ ਪਹਿਲੇ ਦੇ ਵਿੱਚ ਆਪਾਂ ਕਹਿ ਦਈਏ ਇਹ ਅੰਦੋਲਨ 2 ਚੱਲੀ ਜਾਂਦਾ, ਤੇ ਜਦੋਂ ਇਹ ਪਹਿਲੀ ਵਾਰ ਕਿਸਾਨਾਂ ਨੇ ਦਿੱਲੀ ਆ ਕੇ ਧਰਨਾ ਲਾਇਆ ਸੀ ਤੇ ਉੱਥੇ ਜਿਵੇਂ ਆਪਾਂ ਕਹਿ ਦਈਏ ਜੋ ਇਹਨੇ ਨਰਿੰਦਰ ਮੋਦੀ ਨੇ ਆਪਣੀ ਇੱਕ ਤਰ੍ਹਾਂ ਦੀ ਹਾਰ ਮੰਨੀ ਸੀ, ਮੰਗਾਂ ਮੰਗ ਲਈਆਂ, ਮੰਨ ਲਈਆਂ ਸੀ, ਪਰ ਲੇਕਿਨ ਨਹੀਂ, ਹੁਣ ਇਹ ਉਸ ਚੀਜ਼ ਦਾ ਬਦਲਾ ਲੈ ਰਹੇ ਆ। ਨਰਿੰਦਰ ਮੋਦੀ ਨਾ ਜਾ ਕੇ ਪਹੁੰਚਿਆ ਕਿਉਂਕਿ ਚਿੱਠੀ ਭੇਜੀ ਸੀ ਡੱਲੇਵਾਲ ਸਾਹਿਬ ਨੇ ਖੂਨ ਦੀ ਲਿਖ ਕੇ, ਉਹਦਾ ਕੋਈ ਉੱਥੋਂ ਕੋਈ ਐਕਸ਼ਨ ਨਹੀਂ ਉਹਨਾਂ ਨੇ ਲਿਆ, ਕੋਈ ਆਪਦੇ ਬੰਨੀਓਂ ਕੋਈ ਅਪੀਲ, ਕੋਈ ਬਿਆਨ ਨਹੀਂ ਆਇਆ। ਤੇ ਜੋ ਸੀਐਮ ਗੱਲ ਦੀ ਕਰੀਏ, ਸੀਐਮ ਮਾਨ ਦੀ, ਇਹਦਾ ਵੀ ਕੋਈ ਬਿਆਨ ਨਹੀਂ ਆਇਆ ਸੀ ਸਾਹਮਣੇ। ਇਹ ਤਾਂ ਹੁਣ ਅੱਜ ਇੱਕ ਜੋ ਨਵੀਂ ਤਰਕੀਬ ਨਾਲ ਆਪਣੇ ਜੋ ਕਿਸਾਨਾਂ ਨੇ ਪੰਜਾਬ ਬੰਦ ਕਰਿਆ ਤਾਂ ਇਹਦੇ ਨਾਲ ਇਹਨਾਂ ਦੇ ਨੱਕ 'ਚ ਦਮ ਆ ਗਿਆ। ਇੱਕ ਦਿਨ ਹੀ ਹੋਇਆ ਹਜੇ ਤਾਂ, ਮੈਂ ਕਹਿਣਾ ਜੇ ਕਿਸਾਨਾਂ ਨੇ ਵਧਾ ਦਿੱਤਾ, ਕੋਈ 5-4 ਦਿਨ ਦਾ ਕਰਤਾ ਪਹਿਲਾਂ, ਕਿਉਂਕਿ ਰੋਡ ਜਾਮ ਕਰਦੇ ਹੁੰਦੇ ਸੀ, ਇਹਨਾਂ ਨੂੰ ਪਤਾ ਵੀ ਬੈਠ ਕੇ ਮੁੜ ਜਾਣਗੇ ਕਿਸਾਨ। ਇਹ ਜਾਨ ਦੀ ਕੀਮਤ ਕੋਈ ਕਿਸੇ ਦੀ ਕੋਈ ਨਹੀਂ ਸਮਝਦੇ। ਸਾਡੇ ਪਹਿਲਾਂ ਵਾਲੇ ਅੰਦੋਲਨ 'ਚ ਕਿੰਨੇ ਜਵਾਨ ਸ਼ਹੀਦ ਹੋਏ ਆ, ਕਿੰਨੇ ਬਜ਼ੁਰਗ ਜਿਹੜੇ ਅੱਧੇ ਕੁ ਘਾਇਲ ਹੋ ਗਏ ਉਹ ਅਲੱਗ, ਜਿਨ੍ਹਾਂ ਦੇ ਰਬੜ ਦੇ ਕਾਰਤੂਸ ਮਾਰ ਕੇ, ਰਬੜ ਦੀਆਂ ਗੋਲੀਆਂ ਮਾਰ ਕੇ, ਅੱਥਰੂ ਗੈਸ ਦੇ ਗੋਲੇ ਸਿੱਟ ਕੇ ਤੇ ਅੱਧੇ ਘਾਇਲ ਕਰਤੇ ਸੀ ਤੇ ਅੱਧਿਆਂ ਦੀਆਂ ਜਾਨਾਂ ਚਲੀਆਂ ਗਈਆਂ। ਉਹ ਵੀ ਤਾਂ ਬਾਈ ਕਿਸੇ ਮਾਂ ਦੇ ਪੁੱਤ ਸੀ। ਤੇ ਇਹ ਸਰਕਾਰਾਂ ਹਰ ਵਾਰ ਬੁਰਾ ਵਰਤਾਵ ਕਰ ਰਹੀ ਹੈ ਪੰਜਾਬ ਨਾਲ, ਪੰਜਾਬ ਦੇ ਕਿਸਾਨ ਨਾਲ, ਜਿਹਨੂੰ ਅੰਨਦਾਤਾ ਕਿਹਾ ਜਾਂਦਾ। ਜੇ ਕਿਸਾਨ ਨਾ ਹੋਏ ਤਾਂ ਜਿਵੇਂ ਆਪਾਂ ਕਹਿੰਦੇ ਅਨਾਜ ਕੌਣ ਉਗਾਊ? ਆਪਣੇ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਕਿਹਾ ਜਾਂਦਾ, ਤਾਂ ਇਹ ਸੋਨੇ ਦੀ ਚਿੜੀ ਹੁਣ ਰੁਲਦੀ ਨਜ਼ਰ ਆ ਰਹੀ ਆ। ਕਿਉਂਕਿ ਇਹ ਕਾਹਦੇ ਕਾਰਨ? ਸਾਡੀਆਂ ਸਰਕਾਰਾਂ ਮਾੜੀਆਂ, ਸਾਨੂੰ ਆਪਸ ਦੇ ਵਿੱਚ ਖਾਲਿਸਤਾਨੀ ਕਹਿ ਕੇ, ਜੋ ਕੋਈ ਪੰਜਾਬ ਦੀ ਗੱਲ ਕਰਦਾ ਉਹਨੂੰ ਖਾਲਿਸਤਾਨੀ ਕਹਿ ਦਿੰਦੇ ਆ, ਆਪਸ ਸਮੇਂ ਵਿੱਚ ਲੋਕਾਂ ਨੂੰ ਲੜਾਈ ਜਾਂਦੇ ਆ।
ਤਾਂ ਹੁਣ ਇੱਕ ਅਸੀਂ ਵੀਡੀਓ ਦੇਖੀ ਜਲੰਧਰ, ਉੱਥੋਂ ਨਾ ਇੱਕ ਪੁਲਿਸ ਵਾਲਾ ਲੰਘ ਰਿਹਾ ਸੀ ਤੇ ਆਪਣੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ, ਕਹਿੰਦਾ ਮੈਂ ਡਿਊਟੀ ਤੇ ਜਾਣਾ। ਆਪਣੇ ਕਿਸਾਨ ਉਹਦੇ ਨਾਲ ਜੇਰਾ ਕਰ ਰਹੇ ਆ ਵੀ ਤੂੰ ਡਿਊਟੀ ਤੇ ਕਿਤੇ ਨਹੀਂ ਜਾਣਾ, ਤੁਸੀਂ ਸਾਨੂੰ ਹੀ ਰੋਕਣਾ, ਜਾਣਾ ਕਿਤੇ ਨਹੀਂ ਹੈਗਾ ਤੁਸੀਂ। ਹਾਲਾਂਕਿ ਆਪਣੇ ਕਿਸਾਨ ਫਿਰ ਵੀ ਚੱਲ ਮੰਨ ਲੈਂਦੇ ਆ ਗੱਲ, ਕਹਿੰਦੇ ਆ ਲੰਘਾ ਦਿਓ ਇਹਨੂੰ, ਲੰਘ ਜਾਂਦਾ ਉਹ ਪੁਲਿਸ ਵਾਲਾ ਜੋ ਅਫਸਰ ਹੁੰਦਾ। ਤੇ ਆਪਦੇ ਵਾਰੀ ਇਹ ਸਾਰਿਆਂ ਨੂੰ ਪਤਾ ਕਿੰਨਾ ਵਰਤਾਵ ਝੂਠਾ ਕਰਦੇ ਆ, ਕਿੰਨਾ ਵਰਤਾਵ ਮਾੜਾ ਕਰਦੇ ਆ ਇਹ। ਜਿਹੜੀ ਗੱਲ ਹੁਣ ਆਪਾਂ ਕਹੀਏ, ਜਿਹੜੇ ਵਾਅਦੇ ਇਹਨਾਂ ਨੇ ਕਰੇ ਆ, ਇਹ ਇਹਨਾਂ ਦੇ ਹੁਣ ਪੂਰੇ ਨਹੀਂ ਕਰ ਰਹੇ। ਉਹ ਜੇ ਆਪਾਂ ਕਹੀਏ ਮੰਗਾਂ ਨਹੀਂ ਹੈਗੀਆਂ, ਉਹ ਇਹਨਾਂ ਦੇ ਵਾਅਦੇ ਕਰੇ ਹੋਏ ਆ, ਜਿਹਦੇ ਵਿੱਚ ਹੁਣ ਇਹ ਮੁੱਕਰ ਰਹੇ ਆ ਕਿਸਾਨਾਂ ਨਾਲ ਕਰਕੇ। ਇਸ ਕਰਕੇ ਬਈ ਸਾਰਿਆਂ ਨੂੰ ਅਪੀਲ ਆ ਆਪਣੀ, ਪਹਿਲਾ ਨੰਬਰ ਬਈ ਵੀਡੀਓ ਨੂੰ ਭਰਾ ਬਣ ਕੇ ਚੰਗੀ ਤਰ੍ਹਾਂ ਸੁਣਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਆਪਣੇ ਚੈਨਲ ਤੇ ਕੋਈ ਫੇਕ ਖਬਰ ਨਹੀਂ ਹੁੰਦੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਸਾਰੀਆਂ ਖਬਰਾਂ ਹੁੰਦੀਆਂ, ਕੋਈ ਫੇਕ ਖਬਰ ਨਹੀਂ ਹੁੰਦੀ। ਤੇ ਚਲੋ ਜੀ, ਅੱਜ ਦੀਆਂ ਵੀਡੀਓ ਆਪਣੇ ਡੱਲੇਵਾਲ ਸਾਹਿਬ ਤੇ ਹੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।